ਲੱਗਿਆ ਬੋਰਡ ਤੋਂ ਪੜ੍ਹ ਲਿਓ। ਸੋ ਹਾਂਜੀ ਗਾਇਸ, ਕਿਵੇਂ ਹੋ? ਸਤਿ ਸ਼੍ਰੀ ਅਕਾਲ। ਸੋ ਆਪਣਾ ਅੱਜ ਦਾ ਨਵਾਂ ਵਲੌਗ ਤੁਹਾਡੇ ਲਈ ਲੈ ਕੇ ਆਇਆ। ਸੋ ਅੱਜ ਤਰੀਕ ਹੈਗੀ ਆ 21 ਨਵੰਬਰ। ਸੋ ਅੱਜ ਸਭ ਤੋਂ ਬੜਾ ਦਿਨ ਕਹਿ ਸਕਦੇ ਆ, ਅੱਜ ਆਪਣੇ ਖੰਨੇ ਵਿੱਚ ਸਭ ਤੋਂ ਬੜਾ ਨਗਰ ਕੀਰਤਨ ਨਿਕਲਣਾ ਹੈ। ਸੋ ਆਪਾਂ ਹਰਸ਼ ਚੱਕ ਲਿਆ, ਆਪਾਂ ਨੂੰ ਬੜੇ ਤਾਂ ਮਿਲਿਆ ਨਹੀਂ। ਚੱਲੀਏ ਵੀਰੇ, ਕਰੋ ਚੈੱਕ, ਰੋਡ ਪੂਰਾ ਸਜਿਆ ਹੋਇਆ, ਪੂਰਾ ਸਜਾਇਆ ਹੋਇਆ ਰੋਡ। ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ 350 ਸਾਲਾ। ਸੋ ਪੁਲਿਸ ਵਾਲੇ ਅੰਕਲ ਜੀ ਵੀ ਖੜੇ ਨੇ, ਚਲਾਨ ਕੱਢਦੇ ਨੇ ਤਾਂ ਉਹਦੇ ਆਪਾਂ ਫੋਨ ਥੱਲੇ ਰੱਖ ਲਈਏ। ਸੋ ਪੂਰੀ ਤਿਆਰੀ ਹੈ, 350 ਸਾਲਾ ਤੇ ਸ਼ਹੀਦੀ ਦਿਹਾੜਾ ਗੁਰੂ ਤੇਗ ਬਹਾਦਰ ਜੀ ਦਾ। ਸੋ ਸਾਰੇ ਅਰਦਾਸ ਕਰਿਓ ਮਿਲ ਕੇ। ਤੇ ਨਗਰ ਕੀਰਤਨ ਆਊਗਾ ਅੱਜ 3 ਵਜੇ ਦੇ ਵਿੱਚ ਵਿੱਚ ਆ ਜਾਊਗਾ, 3 ਵਜੇ ਨਹੀਂ 4 ਵਜੇ ਦੇ ਵਿੱਚ ਵਿੱਚ ਆ ਜਾਊਗਾ। ਤੁਹਾਨੂੰ ਸਾਰਾ ਦਿਖਾਵਾਂਗੇ ਆਪਾਂ A to Z, ਤੁਸੀਂ ਵੀ ਦਰਸ਼ਨ ਜ਼ਰੂਰ ਕਰਿਓ। ਤੇ ਪੂਰਾ ਰੋਡ ਸਾਫ਼, ਪੂਰਾ ਖੰਨਾ ਸਾਫ਼ ਕੀਤਾ ਹੋਇਆ, ਬਹੁਤ ਵਧੀਆ ਗੱਲ ਹੈ ਇਹ। ਸੋ ਆਪਾਂ ਜਾਈਏ ਆਪਣਾ ਇੱਕ ਅੱਧਾ ਕੰਮ ਕਰਕੇ ਫਿਰ ਮਿਲਦੇ ਹਾਂ, ਵਲੌਗ ਵਿੱਚ ਬਣੇ ਰਹੋ। ਚਲੋ ਚੱਲੀਏ, ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ। ਚਲੋ ਚੱਲੀਏ। ਹੈਂ ਸਰਪ੍ਰਾਈਜ਼ ਦੱਸ ਦਿਓ ਇਹਨਾਂ ਨੂੰ ਜਿਹੜਾ ਆਉਣਾ 25 ਤਰੀਕ ਨੂੰ, ਕਿ ਪਹਿਲਾਂ ਦੱਸੀਏ?
ਨਾ ਨਾ, ਜਾਣ ਤੋਂ ਬਾਅਦ ਜਾਣ।
ਸਰਪ੍ਰਾਈਜ਼ ਇੱਕ ਸਰਪ੍ਰਾਈਜ਼ ਆ ਤੁਹਾਡੇ ਲਈ ਹੈਗਾ ਤਾਂ 25 ਤਰੀਕ ਦਾ, ਪਰ ਤੁਹਾਨੂੰ ਅਸੀਂ 26 27 ਨੂੰ ਦੱਸ ਦਾਂਗੇ। ਦੱਸਦੇ ਦੇਖ ਲਾ। ਸੋ ਹਾਂਜੀ ਗਾਇਸ, ਆ ਦੇਖੋ ਲੇਡੀ ਰੋਡ ਚੌਂਕ ਥੱਲੇ ਕੀਰਤਨ ਚੱਲਦਾ ਪਿਆ। ਸੋ ਸਕਰੀਨ ਲੱਗੀ ਹੋਈ ਆ। ਸੋ ਹਾਂਜੀ ਗਾਇਸ, ਹਨੇਰਾ ਹੋ ਗਿਆ, ਟਾਈਮ 6 ਵੱਜ ਗਏ ਨਾ, ਕੀਰਤਨ ਆਉਣ ਵਾਲਾ ਹੈ, ਅੱਧੇ ਘੰਟੇ ਦੇ ਵਿੱਚ ਵਿੱਚ ਆ ਜਾਊਗਾ। ਟਾਈਮਿੰਗ 7 ਵਜੇ ਦੱਸੀ ਹੋਈ ਆ। ਸੋ ਤੁਹਾਨੂੰ ਆਪਾਂ ਘਰੇ ਆ ਕੇ ਮਿਲਦੇ, ਫਿਰ ਆ ਕੇ ਦੱਸਦੇ। ਸੋ ਗਾਇਸ ਜਾਮ ਚੈੱਕ ਕਰੋ ਕਿੰਨਾ ਉੱਪਰ, ਉਹ ਜਾਮ ਉੱਥੋਂ ਲੱਗਿਆ ਹੋਇਆ। ਸੋ ਗਾਇਸ ਕਰੋ ਚੈੱਕ, ਸਾਰੇ ਖੜੇ ਨੇ ਆਪਣੇ ਆਪਣੇ ਸ਼ਹਿਰ ਨਿਵਾਸੀ। ਦੇਖੋ ਗੱਡੀਆਂ ਤੇ ਕਰੋ ਚੈੱਕ। ਤੇ ਆਹ ਦੇਖੋ ਸਾਫ਼ ਰੋਡ ਸਾਫ਼ ਕਰਨ ਨੂੰ। ਤੇ ਚੱਪਲ ਲਾਣੀਆਂ ਨੇ,
ਰੋਡ ਤੋਂ ਮੁੜ ਆਵਾਂਗੇ।
ਚੱਲਦੇ ਆ।
ਤਾਂ ਤੁਰ ਕੇ ਆ ਜੀ ਨਾਲੇ।
ਕਿੱਥੇ? ਉਹ ਪਿੱਛੇ ਆਇਆ ਮਾੜਾ ਜਿਹਾ ਦੇਖੀਏ, ਚੱਲ ਦੇਖੀਏ। ਸੋ ਇਹ ਕੀਰਤਪੁਰ ਸਾਹਿਬ ਤੋਂ ਚੱਲ ਕੇ ਸਿੱਧਾ ਅਨੰਦਪੁਰ ਸਾਹਿਬ ਜਾ ਕੇ ਰੁਕਣਾ ਇਹ, ਤੁਹਾਨੂੰ ਦਿਖਾਉਂਦੇ ਆ। ਸੋ ਦੇਖ ਸਕਦੇ ਹੋ ਆ ਸੇਵਾ। ਸੋ ਭੀੜ ਚੈੱਕ ਕਰੋ।
ਉਹ ਕਿੱਥੇ ਨੇ?
ਮਿਲ ਗਿਆ। ਸੋ ਗਾਇਸ ਕਰੋ ਚੈੱਕ।
ਓਏ ਪ੍ਰਸ਼ਾਦ ਮਿਲ ਗਿਆ ਆਪਾਂ ਨੂੰ, ਆਇਆ ਨੂੰ ਵੀ ਮਿਲ ਗਿਆ ਆ। ਸੋ ਹਾਂਜੀ ਗਾਇਸ, ਆਪਾਂ ਹੁਣ ਚੱਲੀਏ ਅੰਮ੍ਰਿਤ ਕੋਲ, ਅੰਮ੍ਰਿਤ ਉੱਥੇ ਹੀ ਆ। ਚਲੋ ਚੱਲੀਏ ਫਿਰ। ਸੋ ਹਾਂਜੀ ਗਾਇਸ, ਆਪਾਂ ਹੁਣ ਚੱਲੇ ਆ ਲਹੇੜੀ ਰੋਡ ਤੇ, ਉੱਥੇ ਸਭ ਤੋਂ ਬੜਾ ਉਹ ਆ ਪ੍ਰੋਗਰਾਮ ਉਹ ਕੀਤਾ ਗਿਆ। ਸਵੇਰੇ ਉੱਥੇ ਪਾਠ ਵੀ ਸੀ, ਸੋ ਉਹ ਤਾਂ ਚਲੋ ਹੋ ਗਿਆ ਸੀ।
ਓਏ ਪੁਲ ਤੇ।
ਸੋ ਗਾਇਸ, ਭੀੜ ਬਹੁਤ ਆ, ਸਾਰੇ ਪ੍ਰਸ਼ਾਦ ਵੰਡ ਰਹੇ ਨੇ ਇੱਧਰ ਤੇ ਪ੍ਰਸ਼ਾਦ ਇਕੱਠਾ ਕਰਕੇ ਆਪਾਂ ਇੱਥੇ ਰੱਖੀ ਜਾਂਦੇ ਆ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਭਾਈ ਮਰਦਾਨਾ ਗੁਰੂ ਦਾ ਪਿਆਰਾ ਸਿੱਖ ਮਿਹਰਬਾਨੀ ਭਾਈ, ਤੁਸੀਂ ਕਿਰਪਾ ਕਰਕੇ ਥੋੜਾ ਜਿਹਾ
ਰਸਤਾ ਛੱਡ ਦਿੱਤਾ ਜਾਏ।
ਕਰੋ ਚੈੱਕ ਸੰਗਤ।
350 ਸਾਲਾ ਸ਼ਹੀਦੀ ਨਗਰ ਕੀਰਤਨ ਜੋ ਆਪਣੇ ਖੰਨੇ ਚੋਂ ਹੋ ਕੇ ਨਿਕਲ ਰਿਹਾ ਹੈ। ਆਪਾਂ ਵੱਡੇ ਭਾਗ ਵਾਲੇ ਹਾਂ ਸੰਗਤਾਂ, ਜੋ ਆਪਾਂ ਨਗਰ ਕੀਰਤਨ ਦੇ ਦਰਸ਼ਨ ਕਰ ਰਹੇ ਹਾਂ। ਪੰਜਾਬ ਸਰਕਾਰ ਵੱਲੋਂ, ਸਮੁੱਚੇ ਸੰਤ ਸਮਾਜ ਵੱਲੋਂ, ਸਮੂਹ ਧਾਰਮਿਕ ਜਥੇਬੰਦੀਆਂ ਵੱਲੋਂ ਜੋ ਇਹ ਨਗਰ ਕੀਰਤਨ ਤੇ 350 ਸਾਲਾ ਸ਼ਹੀਦੀ ਨਗਰ ਕੀਰਤਨ ਕੱਢੇ ਜਾ ਰਹੇ ਹਨ, ਪੁਲਿਸ ਪ੍ਰਸ਼ਾਸਨ ਵੱਲੋਂ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਏਡੀਸੀ ਸਾਹਿਬਾ, ਪੁਲਿਸ ਪ੍ਰਸ਼ਾਸਨ ਵੱਲੋਂ ਐਸਐਸਪੀ ਸਾਹਿਬ।
ਰਸਤਾ ਖੋਲ੍ਹ ਦਿਓ, ਥੋੜਾ ਜਿਹਾ ਰਸਤਾ।
ਸੋ ਗਾਇਸ, ਤੁਸੀਂ ਵੀ ਦਰਸ਼ਨ ਕਰ ਲਓ ਫੋਨ ਦੇ ਵਿੱਚ ਵੀ, ਅਸੀਂ ਤਾਂ ਕਰ ਲਏ ਦੋ ਵਾਰ, ਸੋ ਤੁਸੀਂ ਵੀ ਫੋਨ 'ਚੋਂ ਦਰਸ਼ਨ ਕਰ ਲਓ ਪਾਲਕੀ ਸਾਹਿਬ। ਸੋ ਬਹੁਤ ਜ਼ਿਆਦਾ ਸੰਗਤ ਆ, ਬਹੁਤ ਜ਼ਿਆਦਾ ਸੰਗਤ ਦਰਸ਼ਨ ਕਰਨ ਆਈ ਹੈ, ਦੇਖ ਸਕਦੇ ਹੋ ਲਹੇੜੀ ਰੋਡ ਪੁਲ ਆ ਸਾਹਮਣੇ।
ਨਗਰ ਕੀਰਤਨ ਹੈ, ਨਗਰ ਕੀਰਤਨ।
ਸੋ ਕਰੋ ਚੈੱਕ ਉਧਰ। ਸੋ ਹਾਂਜੀ ਗਾਇਸ, ਨਗਰ ਕੀਰਤਨ ਦੇ ਦਰਸ਼ਨ ਕਰ ਲਿਆ ਆਪਾਂ ਦੋ ਵਾਰ, ਤੁਹਾਨੂੰ ਵੀ ਕਰਾਤੇ। ਸੋ ਆਪਾਂ ਹੁਣ ਚੱਲੇ ਹਾਂ ਘਰੇ, ਤੇ ਤੁਹਾਨੂੰ ਘਰੇ ਜਾ ਕੇ ਮਿਲਦੇ ਹਾਂ। ਚਲੋ ਚੱਲੀਏ, ਚੱਲੀਏ। ਹਾਂਜੀ ਗਾਇਸ, ਆਪਾਂ ਘਰੇ ਆ ਗਏ ਸੀ ਨਗਰ ਕੀਰਤਨ ਤੋਂ। ਸੋ ਆਪਾਂ ਦਰਸ਼ਨ ਕਰ ਲਏ ਸੀ, ਤੁਸੀਂ ਵੀ ਦਰਸ਼ਨ। ਸੋ ਹਾਂਜੀ ਗਾਇਸ, ਆਪਾਂ ਘਰੇ ਆ ਗਏ ਸੀ ਨਗਰ ਕੀਰਤਨ ਤੋਂ। ਸੋ ਆਪਾਂ ਰੋਟੀ ਖਾ ਲਈ। ਸੋ ਆਪਾਂ ਨੂੰ ਵਲੌਗ ਐਂਡ ਕਰਦੇ ਹਾਂ। ਜੇ ਤੁਹਾਨੂੰ ਵਧੀਆ ਲੱਗਿਆ, ਲਾਈਕ ਜ਼ਰੂਰ ਕਰ ਦਿਓ, ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਚਲੋ ਕਰੀ ਵਲੌਗ ਐਂਡ। ਸੋ ਹੇ ਗਾਇਸ, ਇਹ ਸੀ ਆਪਣਾ ਅੱਜ ਦਾ ਵਲੌਗ। ਤੁਹਾਨੂੰ ਵਧੀਆ ਲੱਗਿਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਡੇਲੀ ਐਵੇਂ ਦੇ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਹਾਂ ਅਗਲੇ ਨਵੇਂ ਵਲੌਗ ਵਿੱਚ। Thank you watching this video.